ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਜੀ, ਆ ਗਏ ਇੱਕ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ, ਜਿਹੜੇ ਆਪਾਂ ਕਬੂਤਰਾਂ ਨੂੰ ਅਲੱਗ ਕਰਨਾ ਸੀ ਹਨਾ, ਚੱਲ ਰਹੇ ਖੁੱਡੇ ਵਾਲੇ, ਉਹਨਾਂ ਨੂੰ ਆਪਾਂ ਇੱਧਰ ਛੱਡਣਾ ਸੀ ਹਨਾ, ਆਪਣੇ ਪੁਰਾਣੇ ਖੁੱਡੇ ਦੇ ਵਿੱਚ। ਫਿਰ ਉਹ ਦਿਨ ਆ ਹੀ ਗਿਆ, ਤੁਹਾਨੂੰ ਮੈਂ ਦੱਸਿਆ ਹੀ ਸੀ ਹਨਾ, ਆਪਾਂ ਅਲੱਗ ਕਰ ਹੀ ਦੇਣੇ ਆ। ਬਾਕੀ ਥੋੜ੍ਹਾ ਜਿਹਾ ਆਪਾਂ ਚੇਂਜ ਕਰਤਾ ਸੈਟਅਪ ਥੋੜ੍ਹਾ ਜਿਹਾ ਬਸ। ਜਿਹੜੇ ਆਪਾਂ ਫੈਂਸੀ ਕਬੂਤਰ ਛੱਡਣੇ ਸੀ ਇਹਦੇ ਵਿੱਚ, ਉਹ ਆਪਾਂ ਹੁਣ ਜਿਹੜੇ ਆਪਣੇ ਉੱਡਣ ਵਾਲੇ ਕਬੂਤਰ ਆ ਨਾ, ਉਹਨਾਂ ਦੇ ਆਪਾਂ ਜੋੜੇ ਲਾ ਕੇ ਛੱਡਾਂਗੇ ਇਹਦੇ ਵਿੱਚ। ਆ ਪੱਧਰ ਕਰ ਦੇਣੀ ਆ ਥਾਂ ਮੈਂ, ਠੀਕ ਹੈ, ਸਾਰੀ ਪੱਧਰ ਕਰ ਕੁਰ ਕੇ, ਮਤਲਬ ਮਾੜਾ ਮੋਟਾ ਜਿੰਨਾ ਕੁ ਲੈਵਲ ਹੋਇਆ ਆਪਣੇ ਤੋਂ, ਓਨਾ ਕੁ ਲੈਵਲ ਆਪਾਂ ਕਰ ਦਾਂਗੇ, ਠੀਕ ਹੈ। ਤੇ ਇਹਦੇ ਵਿੱਚ ਜਿਹੜੇ ਆਪਾਂ ਨਵੇਂ ਜੋੜੇ ਲਾਵਾਂਗੇ, ਆਪਾਂ ਉਹ ਛੱਡਾਂਗੇ ਇਹਦੇ ਵਿੱਚ, ਠੀਕ ਹੈ। ਜਿਹੜੇ ਫੈਂਸੀ ਕਬੂਤਰ ਹੋਣਗੇ, ਉਹ ਆਪਣੇ ਵਿਚਾਲੜੇ ਖੁੱਡੇ ਦੇ ਵਿੱਚ ਹੀ ਰਹਿਣਗੇ। ਕਿਉਂਕਿ ਆਪਾਂ ਜਿਹੜੇ ਆਪਾਂ ਕੱਢਣੇ ਸੀ ਨਾ ਇਹਦੇ ਵਿੱਚ, ਉਹ ਕਬੂਤਰਾਂ ਨੇ ਉਧਰ ਆਂਡੇ ਲਾ ਲਏ ਆਪਣੇ। ਫਿਰ ਮੈਂ ਜੇ ਆਪਾਂ ਆਂਡੇ ਚੱਕ ਕੇ ਇੱਧਰ ਲਿਆਵਾਂਗੇ, ਫਿਰ ਉਹਨਾਂ ਨੇ ਬਹਿਣਾ ਨਹੀਂ ਇਹਦੇ ਉੱਪਰ, ਨਾਲੇ ਆਂਡੇ ਖਰਾਬ ਜਾਣਗੇ, ਨਾਲੇ ਲਾਏ ਇੰਨੀ ਦੇਰ ਬਾਅਦ ਹਨਾ, ਨੁਕਸਾਨ ਹੋ ਜਾਊਗਾ ਨਾਲੇ ਕਬੂਤਰਾਂ ਦਾ। ਤੇ ਹੁਣ ਆਪਾਂ ਬਸ ਇਹ ਸੋਚ ਲਿਆ, ਇਹਨੂੰ ਪੱਧਰ ਕਰਕੇ ਇਹਦੇ ਵਿੱਚ ਜਿਹੜੇ ਆਪਾਂ ਨਵੇਂ ਜੋੜੇ ਲਾਵਾਂਗੇ, ਇਹਦੇ ਵਿੱਚ ਸ਼ਿਫਟ ਕਰਾਂਗੇ, ਠੀਕ ਹੈ। ਨਾਲੇ ਥਾਂ ਵਾਹਵਾ ਖੁੱਲ੍ਹੀ ਆ ਤੇ ਨਾਲੇ ਤੋਰਾ ਫੇਰਾ ਵਧੀਆ ਆਪਦਾ ਕਰਦੇ ਰਹਿਣਗੇ, ਨਾਲੇ ਨਵੇਂ ਜੋੜੇ ਲੱਗੇ ਹੋਣਗੇ ਨਾ, ਆਪਦਾ ਆਪੇ ਵਧੀਆ ਪ੍ਰਬੰਧ ਕਰ ਲੈਣਗੇ, ਜਿਹੜੀ ਥਾਂ ਆਂਡੇ ਲਾਉਣੇ ਲਾ ਲੈਣਗੇ, ਠੀਕ ਹੈ। ਤੇ ਬਾਕੀ ਨਾਲੇ ਅੱਜ ਆਪਾਂ ਬੱਚੇ ਨੂੰ ਵੀ ਛਤਰੀ 'ਤੇ ਬਿਠਾਇਆ ਹੋਇਆ, ਉਹ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਤੇ ਮੈਂ ਕਿਹਾ ਚੱਲ ਅੱਜ ਐਤਵਾਰ ਹੈਗਾ ਵਾ, ਨਾਲੇ ਛਤਰੀ 'ਤੇ ਵੀ ਬਿਠਾਉਣੇ ਬੱਚੇ ਨੂੰ, ਵਾਹਵਾ ਦਿਨ ਹੋ ਗਏ ਬਿਠਾਇਆ ਨਹੀਂ ਸੀ, ਵਧੀਆ ਬੈਠਾ ਪਿਆ ਹਜੇ ਤਾਂ। ਤੇ ਬਾਕੀ ਇੱਧਰ ਵੀ ਆਪਣੇ ਸਾਰੀਆਂ ਕਬੂਤਰੀਆਂ ਨੇ ਆਂਡੇ ਲਾ ਲਏ ਆ ਪਹਿਲੇ ਖੁੱਡੇ 'ਚ ਹਨਾ, ਜਿੰਨੇ ਜੋੜੇ ਆਪਾਂ ਲਾਏ ਸੀ ਆਹ ਲਾਏ ਹੋਏ ਆ। ਬਾਕੀ ਇਹ ਦੋ ਕਬੂਤਰੀਆਂ ਨੇ ਤਾਂ ਗੇਟ 'ਚ ਹੀ ਲਾ ਲਏ ਆਂਡੇ, ਬਾਕੀ ਉਹ ਸਾਹਮਣੇ ਆਪਾਂ ਖਲੋਲਣੇ ਬਣਾਏ ਸੀ ਉਹਨਾਂ 'ਚ ਹੀ ਲਾ ਲਏ ਆ। ਇੱਕ ਉਹ ਸਾਹਮਣੇ ਬੈਠੀ, ਇੱਕ ਉਹ ਬੈਠੀ ਹੋਈ, ਇੱਕ ਉਹ ਬੈਠਾ ਹੋਇਆ ਕਬੂਤਰ ਦੇ ਪਿੱਛੇ, ਬਾਕੀ ਉਹ ਦੋ ਕਬੂਤਰੀਆਂ ਝੁੰਡ 'ਚ ਆ, ਠੀਕ ਹੈ। ਸਾਰੇ ਜਿੰਨੇ ਵੀ ਆਪਾਂ ਜੋੜੇ ਲਾਏ ਆ, ਸਾਰੀਆਂ ਨੇ ਆਂਡੇ ਲਾ ਲਏ ਆ, ਕਈਆਂ ਨੇ ਦੋ ਦੋ ਲਾਏ, ਕਈਆਂ ਨੇ ਇੱਕ ਇੱਕ ਲਾਇਆ, ਠੀਕ ਹੈ। ਬਾਕੀ ਹੋਰ ਮਹੀਨੇ ਬਾਅਦ ਇਹਨਾਂ ਨੇ ਸਾਰਿਆਂ ਨੇ ਬੱਚੇ ਕੱਢ ਲੈਣੇ ਆ, ਠੀਕ ਹੈ। ਉਹ ਵੀ ਤੁਹਾਨੂੰ ਅਪਡੇਟ ਮਿਲ ਹੀ ਜਾਊਗੀ। ਬਾਕੀ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖਿਓ, ਫੇਰ ਹੀ ਮਿਲੂਗੀ ਅਪਡੇਟ ਹੈ ਨਾ। ਕਈ ਵਾਰ ਭਰਾ ਭੁੱਲ ਜਾਂਦੇ, ਤੇ ਸਬਸਕ੍ਰਾਈਬ ਹੁਣੇ ਹੀ ਕਰ ਲਓ, ਠੀਕ ਹੈ। ਤੇ ਬਾਕੀ ਆ ਤੁਹਾਨੂੰ ਮੈਂ ਦਿਖਾ ਦਿੰਦਾ ਅੰਦਰ ਆਪਣੇ ਫੈਂਸੀ ਕਬੂਤਰ ਜਿਹੜੇ ਆਪਾਂ ਅਲੱਗ ਕਰਨੇ ਸੀਗੇ, ਉਹਨਾਂ ਨੇ ਆਂਡੇ ਧਰ ਲਏ ਇੱਧਰ, ਠੀਕ ਹੈ। ਫਿਰ ਆਹ ਜੋੜੇ ਨੂੰ ਇਕੱਲੇ ਨੂੰ ਵੀ ਛੱਡਣਾ ਪਊਗਾ, ਇਸ ਲਈ ਫਿਰ ਆਪਾਂ ਸਾਰੇ ਫੈਂਸੀ ਕਬੂਤਰਾਂ ਨੂੰ ਇੱਧਰ ਹੀ ਛੱਡ ਦਾਂਗੇ, ਠੀਕ ਹੈ। ਬਾਕੀ ਜਿਹੜੇ ਆਪਣੇ ਜੋੜੇ ਨਵੇਂ ਲਾਵਾਂਗੇ, ਉਹਨਾਂ ਨੂੰ ਆਪਾਂ ਦੂਜੇ ਨਵੇਂ ਖੁੱਡੇ ਦੇ ਵਿੱਚ ਸ਼ਿਫਟ ਕਰ ਦਾਂਗੇ, ਠੀਕ ਹੈ। ਤੇ ਬਾਕੀ ਕਈ ਭਰਾਵਾਂ ਦੇ ਮੈਸੇਜ ਤਾਂ ਆਏ ਸੀ, ਹਾਂ ਵੀ ਕਰ ਦਿਓ ਫੈਂਸੀ ਕਬੂਤਰ ਅਲੱਗ ਹਨਾ। ਬਾਕੀ ਹੁਣ ਆਪਾਂ ਇਹ ਡਿਸਾਈਡ ਕਰ ਲਿਆ, ਚੱਲ ਹੁਣ ਕਰਨੇ ਤਾਂ ਅਲੱਗ ਹੈਗੀ ਆ, ਚੱਲ ਇੱਧਰ ਹੀ ਕਰ ਦਿੰਦੇ ਆ ਹਨਾ, ਕਿਉਂਕਿ ਇੱਧਰ ਆਂਡੇ ਵੀ ਲਾਏ ਹੋਏ ਆ ਯਾਰ, ਵਾਹਵਾ ਫਿਰ ਭਕਾਈ ਕਰਨੀ ਪਊਗੀ, ਇੰਨਾ ਟਾਈਮ ਰੁਕਣਾ ਪੈਣਾ। ਮੇਰੇ ਹਿਸਾਬ ਨਾਲ ਤੁਹਾਨੂੰ ਪਤਾ ਯਾਰ, ਮੰਨ ਲਾ 21-22 ਦਿਨਾਂ ਬਾਅਦ ਬੱਚੇ ਕੱਢਦੇ ਹਨਾ, 22 ਦਿਨ ਉਹ ਮੰਨ ਲਓ, ਹੋਰ ਮੰਨ ਲਾ ਮਹੀਨਾ ਡੇਢ ਕੁ ਮਹੀਨਾ ਮੰਨ ਲਓ ਯਾਰ, ਬੱਚੇ ਵੱਡੇ ਹੋਣ 'ਤੇ ਵੀ ਲਾ ਲਓ ਹਨਾ।
ਤੇ ਫਿਰ ਟਾਈਮ ਜ਼ਿਆਦਾ ਲੰਘ ਜਾਣਾ, ਇਸ ਲਈ ਫਿਰ ਆਪਾਂ ਡਿਸਾਈਡ ਕੀਤਾ ਫਿਰ ਨਾਲੇ ਨਵੇਂ ਜੋੜੇ ਲਾਵਾਂਗੇ ਤੇ ਫਿਰ ਆਪਾਂ ਉਧਰਲੀ ਸਾਈਡ ਛੱਡ ਦਾਂਗੇ, ਠੀਕ ਹੈ। ਜਿਹੜੇ ਆਪਣੇ ਬੈਠੇ, ਇੱਕ ਜਿਵੇਂ ਆ ਬੈਠਾ ਆ, ਇੱਕ ਆ ਬੈਠਾ ਆ, ਇੱਕ ਉਹ ਬੈਕ ਸਾਈਡ ਬੈਠਾ ਹੈ ਕਬੂਤਰ, ਦੋ ਆਹ ਬੈਠੇ ਹੋਏ ਆ ਨਾ। ਜਿੰਨੇ ਆਪਣੇ ਜੋੜੇ ਲੱਗੇ, ਕੀ ਪਤਾ ਮੈਂ ਸਾਰੇ ਹੀ ਲਾ ਕੇ ਛੱਡਦਾ ਉਧਰ, ਹਨਾ, ਇਹ ਤਾਂ ਮੌਕੇ ਦੀ ਗੱਲ ਆ। ਬਾਕੀ ਤੁਸੀਂ ਸਬਸਕ੍ਰਾਈਬ ਕਰਕੇ ਜ਼ਰੂਰ ਰੱਖ ਲਿਓ, ਹਾਂ, ਜਿਹੜੀਆਂ ਵੀਡੀਓ ਤੁਹਾਡੇ ਮਤਲਬ ਜਲਦੀ ਤੋਂ ਜਲਦੀ ਪਹੁੰਚ ਜਾਣ, ਹਨਾ। ਤੇ ਬਾਕੀ ਫਿਰ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ, ਹਨਾ, ਉਧਰ ਕੰਮਕਾਰ ਕਰਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਣੇ ਆ। ਫਿਰ ਆਪਾਂ ਨਵੇਂ ਜੋੜੇ ਵੀ ਲਾਉਣੇ ਆ, ਉਹ ਵੀ ਦਿਖਾਉਣੇ ਆ ਤੁਹਾਨੂੰ, ਠੀਕ ਹੈ। ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ। ਤੇ ਲਓ ਜੀ, ਆ ਮਿੱਟੀ ਜਿਹੜੀ ਅੱਧੀ ਸੀ ਇੱਧਰ, ਹਨਾ, ਉਹ ਆਪਾਂ ਕਰਤੀ ਆ। ਜਿਹੜੀ ਇੱਧਰ ਰਹਿੰਦੀ ਆ ਉਹ ਥੋੜੀ ਜਿਹੀ ਨਾ ਮਤਲਬ ਇੱਧਰ ਘੱਟ ਆ, ਇੱਧਰ ਜ਼ਿਆਦੀ ਪਈ ਹੋਈ ਆ, ਤੇ ਉਸੇ ਹਿਸਾਬ ਨਾਲ ਥੋੜਾ ਜਿਹਾ ਲੈਵਲ ਕਰਦੇ ਪਏ ਆ। ਬਾਕੀ ਇਹ ਥਾਂ ਯਾਰ ਸਿੱਜੜਾਂ ਨੇ ਪੱਟ ਪੱਟ ਨਾ ਅੰਦਰ ਖਲੋਲਣੇ ਵੀ ਬਣਾਏ ਹੋਏ ਸੀ ਵਿੱਚ, ਉਹ ਵੀ ਆਪਾਂ ਪੱਧਰ ਕਰੀ ਜਾਂਦੇ ਆ। ਕਈ ਥਾਵਾਂ ਤੋਂ ਨਾ ਉੱਚਾ ਵਾ ਥਾਂ, ਕਈ ਥਾਵਾਂ ਤੋਂ ਨੀਵਾਂ ਵਾ। ਜਿਵੇਂ ਇੱਥੇ ਢਿੱਗ ਉਹਨਾਂ ਨੇ ਜ਼ਿਆਦਾ ਲਾਇਆ ਹੋਇਆ ਸੀਗਾ, ਇਹ ਵੀ ਪੱਟ ਕੇ ਥੋੜੀ ਜਿਹੀ। ਤੇ ਇੱਧਰ ਆਪਣੇ ਸਲਾਬ ਵੀ ਆ ਨਾ ਖੁੱਡਿਆਂ ਦੇ ਵਿੱਚ, ਆਹ ਢਿੱਗ ਤੋਂ ਇੱਧਰਲੀ ਸਾਈਡ, ਮੇਰੇ ਵਾਲੀ ਸਾਈਡ। ਮੈਨੂੰ ਇਹ ਵੀ ਡਰ ਆ ਹਾਂ ਵੀ ਕਬੂਤਰਾਂ ਨੂੰ ਬਿਮਾਰੀ ਵੀ ਨਾ ਆ ਜੇ। ਬਾਕੀ ਜਿਹੜੀ ਆਹ ਸੁੱਕੀ ਮਿੱਟੀ ਹੋਊਗੀ, ਇਹ ਆਪਾਂ ਥੋੜੀ ਥੋੜੀ ਉੱਤੇ ਖਿਲਾਰ ਦਾਂਗੇ, ਹਨਾ। ਮੀਂਹ ਕਾਰਨ ਕਈ ਵਾਰ ਨਾ ਇੱਥੋਂ ਕਈ ਵਾਰ ਖੁੱਡਾ ਚੋ ਚੂ ਜਾਂਦਾ, ਕਿਉਂਕਿ ਉੱਪਰ ਪਾਣੀ ਖੜ ਗਿਆ ਸੀ ਇਹਦੇ ਤੇ ਹੌਲੀ ਹੌਲੀ ਚੋਈ ਗਿਆ। ਤੇ ਬਾਕੀ ਬਾਬਾ ਮਿਹਰ ਕਰੇ, ਕੁਛ ਐਵੇਂ ਦਾ ਹੋਵੇ ਹੀ ਨਾ, ਹਨਾ। ਬਾਕੀ ਆਪਦੇ ਵੱਲੋਂ ਆਪਾਂ ਪੂਰੀ ਕੋਸ਼ਿਸ਼ ਕਰਾਂਗੇ, ਸੁੱਕਾ ਜਿਹਾ ਰੱਖਾਂਗੇ, ਹਨਾ, ਕਿਉਂਕਿ ਆਪਣੇ ਉੱਡਣ ਵਾਲੇ ਕਬੂਤਰ ਇੱਧਰ ਹੀ ਰਹਿਣਗੇ। ਜੇ ਲੱਕੇ ਹੁੰਦੇ ਚਲੋ ਉਹਨਾਂ ਨੂੰ ਜਲਦੀ ਬਿਮਾਰੀ ਨਹੀਂ ਪੈਂਦੀ, ਜਿਹੜੇ ਆਪਣੇ ਦੂਜੇ ਕਬੂਤਰ ਹੁੰਦੇ ਉਹਨਾਂ ਨੂੰ ਜਲਦੀ ਬਿਮਾਰੀ ਪੈ ਜਾਂਦੀ ਆ। ਇਸ ਲਈ ਫਿਰ ਆਪਾਂ ਥੋੜਾ ਜਿਹਾ ਸੁੱਕਾ ਵੀ ਰੱਖਾਂਗੇ ਤੇ ਉਸੇ ਹਿਸਾਬ ਨਾਲ ਛੱਡਾਂਗੇ ਜੇ ਤਾਂ ਆਪਾਂ ਨੂੰ ਸਹੀ ਮੌਕਾ ਦਿਖਿਆ, ਹਨਾ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਪੱਧਰ ਕਰਕੇ ਕਿਵੇਂ ਦਾ ਲੱਗਦਾ ਖੁੱਡਾ, ਤੇ ਬਾਕੀ ਜੋੜੇ ਜੂੜੇ ਆਪਾਂ ਲਾਉਣੇ ਆ, ਉਹ ਵੀ ਦਿਖਾਉਣੇ ਆ ਤੁਹਾਨੂੰ। ਲਓ ਜੀ, ਖੁੱਡੇ ਦੀ ਕਰਤੀ ਡੈਂਡਿੰਗ ਮੈਂਡਿੰਗ ਜਿੰਨੀ ਮਾੜੀ ਮੋਟੀ ਆਪਣੇ ਤੋਂ ਹੋਈ ਹੈ, ਠੀਕ ਹੈ। ਖੁੱਡਾ ਵਾਹਵਾ ਲੰਮਾ ਲੱਗਣ ਲੱਗ ਗਿਆ ਭੈਣ ਹੁਣ ਤਾਂ ਨਾ ਯਾਰ। ਚਲੋ ਵਧੀਆ ਗੱਲ ਆ, ਹਨਾ, ਸੋਹਣਾ ਵੀ ਲੱਗਦਾ ਪਿਆ ਹੁਣ ਮੇਰੇ ਹਿਸਾਬ ਨਾਲ ਤਾਂ ਲੱਗਦਾ ਪਿਆ, ਬਾਕੀ ਹੁਣ ਤੁਹਾਡੇ ਹਿਸਾਬ ਨਾਲ ਤਾਂ ਪਤਾ ਨਹੀਂ, ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ, ਹਨਾ। ਤੇ ਹੁਣ ਆਪਾਂ ਦੇਖਦੇ ਆ ਜੋੜੇ ਲਾ ਦਈਏ, ਮੈਂ ਕਹਿੰਦਾ ਇੱਕ ਦੋ ਜਿੰਨੇ ਲੱਗਦੇ ਆ, ਕਿਉਂਕਿ ਆਪਣੇ ਕੋਲ ਇੱਕ ਆਹ ਪਿੰਜਰਾ ਵਾ। ਬਾਕੀ ਜਿਹੜਾ ਮੇਰਾ ਦੋਸਤ ਸੀ ਨਾ ਯਾਰ, ਉਹ ਚਾਚੇ ਦਾ ਛੋਰ, ਉਹ ਆਪਣੇ ਕੋਲੇ ਜਿਹੜੀ ਲੱਕੜ ਦੀ ਡੋਲੀ ਸੀ ਉਹ ਲੈ ਕੇ ਗਿਆ ਦੋ ਰੱਖਣੇ ਵਾਲੀ। ਉਹ ਕੁੱਕੜ ਜਿਹੇ ਲਿਆਏ ਸੀ ਯਾਰ ਉਹਦੇ ਵਿੱਚ ਰੱਖਣ ਵਾਸਤੇ, ਤੇ ਮੈਂ ਚੱਲ ਰੱਖ ਲਓ ਜਿੰਨੇ ਦਿਨ ਰੱਖਣੇ ਆ, ਇਹ ਤੋਂ ਬਾਅਦ ਆਪਾਂ ਚੱਕ ਲਿਆਵਾਂਗੇ, ਠੀਕ ਹੈ। ਆਪਣੇ ਕੋਲ ਜਿੰਨੇ ਵੀ ਜੋੜੇ ਦੋ ਲੱਗਦੇ ਆ ਇਹਦੇ 'ਚ ਆਪਾਂ ਲਾ ਦਿੰਨੇ ਇੱਕ ਵਾਰੀ, ਫਿਰ ਮੰਨ ਲਾ ਸ਼ਾਮ ਨੂੰ, ਸ਼ਾਮ ਤੱਕ ਰੱਖਾਂਗੇ ਇਹਦੇ ਵਿੱਚ, ਇਹ ਤੋਂ ਬਾਅਦ ਆਪਾਂ ਖੁੱਡਿਆਂ ਦੇ ਵਿੱਚ ਛੱਡ ਦਾਂਗੇ, ਠੀਕ ਹੈ। ਤੇ ਦੋ ਆਪਾਂ ਫਿਰ ਜੋੜੇ ਲਾ ਦਾਂਗੇ, ਚਾਰ ਜੋੜੇ ਲਾ ਕੇ ਆਪਾਂ ਖੁੱਡਿਆਂ ਦੇ ਵਿੱਚ ਛੱਡ ਦਾਂਗੇ, ਕਿਉਂਕਿ ਸੋਹਣਾ ਜਿਹਾ ਲੱਗੂ, ਹਨਾ, ਵੱਡਾ ਖੁੱਡਾ ਵਾ। ਇੱਕ ਜੋੜਾ ਛੱਡਾਂਗੇ ਭੈੜਾ ਜਿਹਾ ਲੱਗਦਾ, ਬਾਕੀ ਰੌਣਕ ਜਿਹੀ ਲੱਗਦੀ ਰਹੂਗੀ ਨਾ ਵਾਹਵਾ ਕਬੂਤਰਾਂ ਦੇ ਨਾਲ। ਤੇ ਬਾਕੀ ਆਪਾਂ ਦੇਖਦੇ ਹੁਣ ਸਿਲੈਕਟ ਕਰਦੇ ਹਾਂ ਕਿਹੜੇ ਜੋੜੇ ਲਾਵਾਂਗੇ ਇਹਨਾਂ ਦੇ ਵਿੱਚੋਂ, ਜਿਹੜੇ ਜਿਹੜੇ ਕਬੂਤਰਾਂ ਨਾਲ ਕਿਹੜੀ ਕਿਹੜੀ ਕਬੂਤਰੀ ਲਾਵਾਂਗੇ, ਠੀਕ ਹੈ। ਉਹ ਦਿਖਾਉਣੇ ਆ ਤੁਹਾਨੂੰ ਅੱਗੇ। ਤੇ ਆਪਾਂ ਕਬੂਤਰ ਸਿਲੈਕਟ ਕਰ ਲਈਏ ਤੇ ਕਬੂਤਰੀਆਂ ਸਿਲੈਕਟ ਕਰ ਲਈਏ ਨਾ, ਕਿਹਦੇ ਨਾਲ ਕਿਹਦੇ ਨਾਲ ਲਾਉਣਾ। ਬਾਕੀ ਵੀਡੀਓ ਦੇ ਨਾਲ ਬਣੇ ਰਹੋ, ਓਨਾ ਚਿਰ ਜਾਇਓ ਨਾ ਕਿਤੇ। ਬਾਕੀ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ ਆਪਣੇ ਚੈਨਲ ਨੂੰ। ਲਓ ਬਾਈ ਜੀ, ਕਰ ਲਏ ਮਸਾਂ ਸਿਲੈਕਟ ਕੀਤੇ ਭਰਾਵਾ, ਜੋੜੇ ਹੀ ਨਹੀਂ ਸਮਝ ਆਉਂਦੇ ਪਏ ਹਨਾ, ਕਿਹਦੇ ਨਾਲ ਕਿਹੜੇ ਲਾਈਏ। ਮਸਾਂ ਕੀਤੀ ਸਿਲੈਕਟ ਜੇ ਜੋੜੇ।
ਤੇ ਲਓ ਵੀ, ਜਿਹੜਾ ਆਪਣਾ ਉੱਪਰਲਾ ਜੋੜਾ ਵਾ, ਲਾਲ ਚੀਨਾ ਕਬੂਤਰ ਆ ਤੇ ਕਾਲੀਆਂ ਅੱਖਾਂ ਦੀ ਕਬੂਤਰੀ ਆ, ਠੀਕ ਹੈ। ਇਹ ਲਾਤਾ ਜੀ ਆਪਾਂ ਖੁੱਲ੍ਹਾ ਹੀ ਛੱਡਤਾ, ਕਿਉਂਕਿ ਪਿੰਜਰੇ ਤਾਂ ਹੈ ਨਹੀਂ ਆਪਣੇ ਕੋਲੇ, ਤਾਂ ਆਪਾਂ ਇੱਧਰ ਛੱਡਤਾ, ਠੀਕ ਹੈ। ਇਹ ਬਸ ਇਹ ਹੁਣੇ ਸ਼ੁਰੂ ਹੋ ਜਾਣਾ 2 ਕੁ ਮਿੰਟਾਂ ਤੱਕ। ਇਹਨੂੰ ਥੋੜ੍ਹੇ ਪਰਾਂ ਨੂੰ ਕਰ ਦਾਂਗੇ। ਜਿਹੜਾ ਆਪਣਾ ਵਿੱਚ ਕਬੂਤਰ ਲੱਗਾ ਆ ਆਪਣਾ, ਇਹਨੂੰ ਆਪਾਂ ਬੰਦ ਕੀਤਾ ਹੋਇਆ ਸੀ ਐਤਕੀ। ਬਾਕੀ ਤੁਹਾਨੂੰ ਪਤਾ ਹੀ ਐਤਕੀ ਆਪਾਂ ਉਡਾਇਆ ਨਹੀਂ, ਹਨਾ। ਤੇ ਇਹਦੇ ਨਾਲ ਜਿਹੜੀ ਆਪਾਂ ਮਾਨ ਲਾਈ ਹੋਈ ਹੈ ਇਹਦੀ, ਠੀਕ ਹੈ, ਆਪਾਂ ਪਿਓਰ ਕਰਨ 'ਚ ਫਿਰਦਾ ਮੈਂ, ਜੇ ਪਿਓਰ ਹੁੰਦਾ ਹੋਇਆ ਬਾਹਲੀ ਵਧੀਆ ਗੱਲ ਆ, ਜੇ ਨਾ ਵੀ ਹੋਇਆ ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਤੁਹਾਨੂੰ ਮੈਂ ਦੱਸਿਆ ਸੀ ਨਾ, ਇਹਨੇ ਹੁਣੇ ਖੋਰੂ ਪਾਉਣਾ ਸ਼ੁਰੂ ਕਰ ਹੀ ਦੇਣਾ, ਬਸ ਲੱਗ ਗਿਆ ਵਾ। ਤੇ ਇਹ ਵੀ ਜੋੜੀ ਲੱਗ ਜੂਗੀ। ਬਾਕੀ ਇੱਧਰਲੀ ਥੋੜ੍ਹੀ ਜਿਹੀ ਮੈਨੂੰ ਥੋੜ੍ਹੀ ਲੇਟ ਲੱਗੂਗੀ ਜੋੜੀ ਜੇ ਲੱਗੀ ਤਾਂ। ਬਾਕੀ ਦੇਖਦੇ ਹਾਂ ਕੀ ਚੱਕਰ ਬਣਦਾ, ਹਨਾ। ਬਾਕੀ ਦੇਖੋ ਦੇਖੀ ਤੁਹਾਨੂੰ ਪਤਾ ਹੋ ਹੀ ਜਾਊਗਾ ਸਿਸਟਮ। ਤੇ ਬਾਕੀ ਆਹ ਤਿੰਨ ਜੋੜੇ ਆਪਾਂ ਲਾਤੇ ਆ, ਬਾਕੀ ਦੇਖਾਂਗੇ ਜੇ ਜਦੋਂ ਆਹ ਜੋੜੇ ਪੱਕੇ ਹੋ ਗਏ, ਇਹ ਤੋਂ ਬਾਅਦ ਆਪਾਂ ਹੋਰ ਜੋੜੇ ਲਾ ਦਾਂਗੇ, ਠੀਕ ਹੈ। ਬਾਕੀ ਉਹ ਅਗਲੀਆਂ ਵੀਡੀਓ ਨੂੰ ਦੇਖਣ ਵਾਸਤੇ ਆਪਣੇ ਪੇਜ ਨੂੰ ਜਰੂਰ ਫੋਲੋ ਕਰ ਲਿਓ, ਠੀਕ ਹੈ। ਤੇ ਬਾਕੀ ਸਾਰਾ ਸਿਸਟਮ ਆਪਣਾ ਜਿੰਨਾ ਸੀ ਉਹ ਹੋ ਗਿਆ। ਤੇ ਬਾਕੀ ਆਪਾਂ ਮਿਲਦੇ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਨਾਲੇ ਨਵੀਆਂ ਵੀਡੀਓ ਦੇਖਣ ਵਾਸਤੇ ਵੀ ਜਰੂਰ ਕਰਿਓ, ਹਨਾ। ਫਿਰ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਓਕੇ ਬਾਈ ਜੀ ਸਾਰੇ ਵੀਰ ਭਰਾਵਾਂ ਨੂੰ।